ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਸਾਰੇ ਸ਼ਰਧਾਲੂ, ਸਾਰੇ ਭਗਤਾਂ ਨੂੰ Baba Shri Chand TV ਦੀ ਸਾਰੀ ਟੀਮ ਵੱਲੋਂ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ, ਵਿਸ਼ਵਕਰਮਾ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ, ਬੇਅੰਤ ਬੇਅੰਤ ਮੁਬਾਰਕਾਂ ਜੀ ਆਪ ਸਭ ਦੇ ਪਰਿਵਾਰ ਨੂੰ। ਅੱਜ ਦੀ ਸਾਖੀ ਬਾਬਾ ਜੀ ਦੀ ਜੋ ਪਟਨੇ ਵਿਖੇ ਸ਼ਰਧਾਲੂਆਂ ਦੇ ਨਾਲ ਪ੍ਰਸੰਗ ਹੋਇਆ ਗੱਜ ਅਤੇ ਗ੍ਰਹਿ ਦੇ ਬਾਰੇ ਹੈ। ਭਗਵਾਨ ਜੀ ਜਦ ਪਟਨੇ ਗਏ ਤਾਂ ਭਗਤ ਜਨ ਇਕੱਤਰ ਹੋ ਗਏ। ਭਗਤ ਕਿਸ਼ੋਰੀ ਲਾਲ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਜੋ ਗੱਜ ਅਤੇ ਗ੍ਰਹਿ, ਗੱਜ ਤੋਂ ਭਾਵ ਗਜਿੰਦਰ ਹਾਥੀ, ਗ੍ਰਹਿ ਤੋਂ ਭਾਵ ਮਗਰਮੱਛ ਦੀ ਜੋ ਕਹਾਣੀ ਪ੍ਰਚਲਿਤ ਹੈ, ਉਸ ਦਾ ਸਾਨੂੰ ਇੱਕ ਨਿਰਣਾ ਕਰਕੇ ਦੱਸੋ ਕਿ ਗੱਜ ਅਤੇ ਗ੍ਰਹਿ ਦਾ ਸਹੀ ਬਿਰਤਾਂਤ ਕੀ ਹੈ, ਕਿਸ ਤਰ੍ਹਾਂ ਹੈ, ਗੱਜ ਕੀ ਸੀ ਅਤੇ ਗ੍ਰਹਿ ਕੀ ਸੀ, ਇਹਨਾਂ ਦੇ ਪਿਛਲੇ ਜਨਮ ਦਾ ਹਾਲ ਦੱਸੋ, ਇਹ ਕੌਣ ਸਨ, ਤਾਂ ਕਿ ਇਸ ਕਹਾਣੀ ਦਾ ਚੰਗੀ ਤਰ੍ਹਾਂ ਪਤਾ ਲੱਗ ਸਕੇ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਅਤੇ ਵਿਖਿਆਨ ਸ਼ੁਰੂ ਕੀਤਾ। ਬਾਬਾ ਜੀ ਕਥਨ ਕਰਨ ਲੱਗੇ ਕਿ ਤ੍ਰਿਕੁਟ ਪਰਬਤ 40,000 ਕੋਹ ਲੰਬਾ, ਚੌੜਾ, ਉੱਚਾ, ਦੁੱਧ ਦੇ ਸਮੁੰਦਰਾਂ ਦੇ ਪਾਸ ਹੈ। ਉਸ ਦੇ ਤਿੰਨ ਸਿੰਗ ਹਨ, ਇੱਕ ਲੋਹੇ ਦਾ, ਇੱਕ ਚਾਂਦੀ ਦਾ ਅਤੇ ਤੀਸਰਾ ਸੋਨੇ ਦਾ ਹੈ। ਉਹ ਪਹਾੜ ਦੇ ਉੱਤੇ ਹਜ਼ਾਰਾਂ ਤਰ੍ਹਾਂ ਦੇ ਹੀਰੇ ਅਤੇ ਕੀਮਤੀ ਰਤਨ ਹਨ। ਉਹਨਾਂ ਰਤਨਾਂ ਦਾ ਬੜਾ ਪ੍ਰਕਾਸ਼ ਹੈ। ਉਹ ਪਹਾੜ ਉੱਤੇ ਦੇਵਤੇ ਗੰਧਰਵ ਰਹਿ ਕੇ ਬੜੇ ਖੁਸ਼ ਹੁੰਦੇ ਹਨ। ਉਸ ਪਹਾੜ ਉੱਤੇ ਦੇਵਤੇ ਕਈ ਪ੍ਰਕਾਰ ਦੇ ਜਾਨਵਰ ਵੀ ਮੌਜੂਦ ਹਨ। ਪਾਣੀ ਦੇ ਬੇਅੰਤ ਕੁੰਡ ਹਨ। ਖੁਸ਼ਬੂਦਾਰ ਫੁੱਲਾਂ ਦੀ ਮਹਿਕ ਦੂਰ ਦੂਰ ਤੱਕ ਫੈਲੀ ਹੋਈ ਹੈ। ਉਸ ਜਗ੍ਹਾ ਦੀ ਇੱਕ ਵਿਸ਼ੇਸ਼ਤਾ ਹੈ ਕਿ ਉੱਥੇ ਇੱਕ ਤਲਾਬ ਵੀ ਹੈ। ਉਸ ਤਲਾਬ ਵਿੱਚ ਹਜ਼ਾਰਾਂ ਪ੍ਰਕਾਰ ਦੇ ਵੀ ਫੁੱਲ ਲੱਗੇ ਹਨ। ਉਸ ਪਰਬਤ ਉੱਤੇ ਬਨ ਵੀ ਹੈ, ਜਿਸ ਬਨ ਵਿੱਚ ਹਜ਼ਾਰਾਂ ਹਾਥੀ ਵਿਚਰਦੇ ਹਨ। ਇੱਕ ਦਿਨ ਸਭ ਹਾਥੀਆਂ ਦਾ ਸਰਦਾਰ ਹਾਥੀ, ਜਿਸ ਦਾ ਨਾਮ ਗਜੇਂਦਰ ਹੈ, ਤ੍ਰਿਖਾ ਕਰਕੇ ਵਿਆਕੁਲ ਹੋਇਆ ਅਤੇ ਹਜ਼ਾਰਾਂ ਹਾਥੀਆਂ ਅਤੇ ਛੋਟੇ-ਛੋਟੇ ਬੱਚਿਆਂ ਸਮੇਤ ਤਲਾਬ ਪਰ ਗਿਆ।
ਉਸ ਹਾਥੀ ਵਿੱਚ ਬੜਾ ਬਲ ਸੀ। ਰਸਤੇ ਵਿੱਚ ਵੱਡੇ ਵੱਡੇ ਦਰੱਖਤਾਂ ਨੂੰ ਭੰਨਦਾ ਹੋਇਆ ਉਹ ਤਲਾਬ 'ਤੇ ਪੁੱਜਾ ਅਤੇ ਸਾਰੇ ਹਾਥੀਆਂ ਸਮੇਤ ਪਾਣੀ ਵਿੱਚ ਵੜ ਗਿਆ ਅਤੇ ਕਲੋਲ ਕਰਨ ਲੱਗ ਪਿਆ। ਉੱਧਰ ਉਸ ਦੇ ਉଦ୍ਧਾਰ ਦਾ ਸਮਾਂ ਨਜ਼ਦੀਕ ਆ ਗਿਆ। ਉਸ ਤਲਾਬ ਵਿੱਚ ਬੜੇ ਬਲ ਵਾਲਾ ਇੱਕ ਗਰਾਹ ਰਹਿੰਦਾ ਸੀ। ਉਸ ਨੇ ਹਾਥੀ ਦੀ ਲੱਤ ਪਾਣੀ ਵਿੱਚ ਫੜ ਲਈ। ਇੰਨੇ ਨੂੰ ਦੋਹਾਂ ਦਾ ਆਪਸ ਵਿੱਚ ਯੁੱਧ ਸ਼ੁਰੂ ਹੋ ਗਿਆ। ਕਦੇ ਪਾਣੀ ਦੇ ਅੰਦਰ, ਕਦੇ ਪਾਣੀ ਦੇ ਬਾਹਰ ਯੁੱਧ ਚੱਲਦਾ ਰਿਹਾ। ਅਖੀਰ ਗਜੇਂਦਰ, ਜੋ ਹਾਥੀ ਸਰਦਾਰ ਸੀ, ਬਹਿਬਲ ਹੋ ਗਿਆ, ਥੱਕ ਗਿਆ ਅਤੇ ਪਾਣੀ ਵਿੱਚ ਡੁੱਬਣ ਦੇ ਕਰੀਬ ਪੁੱਜ ਗਿਆ। ਜਦ ਗਜੇਂਦਰ ਡੁੱਬਣ ਲੱਗਾ ਤਾਂ ਬਾਕੀ ਦੇ ਹਾਥੀ ਪਾਣੀ ਵਿੱਚੋਂ ਨਿਕਲ ਆਏ ਕਿ ਅਸੀਂ ਕਿਉਂ ਇਸ ਨਾਲ ਡੁੱਬ ਕੇ ਮਰੀਏ। ਜਦ ਗਜੇਂਦਰ ਦੀ ਹਸਤਨੀ ਅਤੇ ਸਾਰਾ ਪਰਿਵਾਰ ਵੀ ਛੱਡ ਕੇ ਚਲਾ ਗਿਆ ਤਾਂ ਗਜੇਂਦਰ ਉਦਾਸ ਹੋ ਗਿਆ, ਇੱਧਰ ਉੱਧਰ ਦੇਖਣ ਲੱਗਾ। ਉਸਨੇ ਦੇਖਿਆ ਵੀ ਕੋਈ ਵੀ ਉਸ ਦੀ ਮਦਦ ਲਈ ਅੱਗੇ ਨਹੀਂ ਆਇਆ। ਜ਼ਰੂਰ ਪਿਛਲੇ ਜਨਮ ਦਾ ਕੋਈ ਪਾਪ ਹੋਏਗਾ ਜਿਸ ਦਾ ਫਲ ਉਸ ਨੂੰ ਮਿਲ ਰਿਹਾ ਹੈ। ਦੇਵਤੇ ਅਤੇ ਗੰਧਰਵ ਵੀ ਦੇਖ ਰਹੇ ਸਨ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਉਸਨੇ ਮਨ ਵਿੱਚ ਵਿਚਾਰ ਕੀਤਾ ਕਿ ਮੈਂ ਉਸ ਪ੍ਰਭੂ ਦੀ ਸ਼ਰਨ ਲਵਾਂ, ਨਹੀਂ ਤਾਂ ਡੁੱਬ ਕੇ ਮਰ ਜਾਵਾਂਗਾ। ਉਸਨੇ ਆਪਣੀ ਸੁੰਡ ਨਾਲ ਇੱਕ ਫੁੱਲ ਤੋੜ ਕੇ ਸੁੰਡ ਉੱਪਰ ਵੱਲ ਨੂੰ ਕੀਤੀ, ਫੁੱਲ ਪਰਮਾਤਮਾ ਨੂੰ ਭੇਂਟ ਕੀਤਾ ਅਤੇ ਉਸ ਨੂੰ ਸਿਮਰਨਾ ਸ਼ੁਰੂ ਕਰ ਦਿੱਤਾ। ਇੱਕ ਮਨ ਹੋ ਕੇ ਹਰੀ ਨੂੰ ਯਾਦ ਕਰਨ ਲੱਗਾ ਕਿ ਪ੍ਰਭੂ, ਮੇਰੀ ਰੱਖਿਆ ਕਰ, ਮੈਂ ਆਪ ਦੀ ਸ਼ਰਨ ਹਾਂ, ਆਪ ਮੈਨੂੰ ਆਣ ਕੇ ਇਸ ਫੰਦੇ ਵਿੱਚੋਂ ਛੁਡਵਾ ਕੇ ਬਚਾਓ। ਮੇਰੇ ਸਾਰੇ ਸੰਗੀ, ਮੇਰਾ ਸਾਰਾ ਪਰਿਵਾਰ ਮੇਰਾ ਸਾਥ ਛੱਡ ਗਿਆ ਹੈ। ਹੇ ਪ੍ਰਭੂ, ਤੇਰੇ ਤੋਂ ਬਿਨਾਂ ਮੇਰਾ ਕੋਈ ਸਹਾਇਕ ਨਹੀਂ ਹੈ। ਗਜੇਂਦਰ ਦੀ ਪਰਮਾਤਮਾ ਨੇ ਪ੍ਰਾਰਥਨਾ ਸੁਣੀ ਅਤੇ ਅੰਤਰਯਾਮੀ ਭਗਵਾਨ ਸੁਦਰਸ਼ਨ ਚੱਕਰ ਲੈ ਕੇ ਗਰੁੜ ਨੂੰ ਛੱਡ ਕੇ ਨੰਗੇ ਪੈਰੀਂ ਹੀ ਆਕਾਸ਼ ਦੇ ਰਸਤੇ ਚੱਲ ਪਏ। ਸੁਦਰਸ਼ਨ ਚੱਕਰ ਦੀ ਵਾਰ ਨਾਲ ਉਹਨਾਂ ਨੇ ਗਰਾਹ ਦਾ ਮੂੰਹ ਚੀਰ ਦਿੱਤਾ ਅਤੇ ਗਜੇਂਦਰ ਨੂੰ ਬਚਾ ਲਿਆ। ਦੇਵਤਿਆਂ ਨੇ ਦੇਖਿਆ ਅਤੇ ਭਗਵਾਨ ਦੀ ਉਸਤਤ ਕੀਤੀ। ਉਸੀ ਸਮੇਂ ਗਰਾਹ ਸੁੰਦਰ ਰੂਪ ਧਾਰ ਕੇ ਖੜ੍ਹਾ ਹੋ ਗਿਆ ਅਤੇ ਭਗਵਾਨ ਸਾਹਮਣੇ ਬੇਨਤੀ ਕਰਨ ਲੱਗਾ ਅਤੇ ਕਹਿਣ ਲੱਗਾ ਕਿ ਹੇ ਸਤਿਗੁਰੂ, ਪਿਛਲੇ ਜਨਮ ਵਿੱਚ ਮੈਂ ਹੂਹੂ ਨਾਮ ਦਾ ਗੰਧਰਵ ਸੀ। ਇੱਕ ਦਿਨ ਆਪਣੀਆਂ ਇਸਤਰੀਆਂ ਨੂੰ ਵਿਮਾਨ ਉੱਤੇ ਬਿਠਾਲ ਕੇ ਤਲਾਬ ਵਿੱਚ ਕਲੋਲ ਕਰਨ ਲੱਗ ਪਿਆ ਸੀ। ਉਸ ਸਮੇਂ ਤਲਾਬ ਵਿੱਚ ਦੇਵਲ ਰਿਖੀ ਵੀ ਇਸ਼ਨਾਨ ਕਰ ਰਹੇ ਸਨ।
ਇਸਤਰੀਆਂ ਦੇ ਕਹਿਣ 'ਤੇ ਮੈਂ ਚੁੱਭੀ ਮਾਰੀ ਅਤੇ ਰਿਖੀ ਦਾ ਪੈਰ ਖਿੱਚ ਲਿਆ, ਜਿਸ ਕਰਕੇ ਰਿਖੀ ਜੀ ਡਿੱਗ ਪਏ। ਰਿਖੀ ਜੀ ਨੇ ਸ਼ਰਾਪ ਦਿੱਤਾ ਕਿ ਤੂੰ ਗਰਾਹ ਬਣ ਜਾ, ਆਦਮੀ ਅਤੇ ਪਸ਼ੂਆਂ ਦੇ ਪਾਣੀ ਵਿੱਚ ਪੈਰ ਖਿੱਚਿਆ ਕਰ। ਸ਼ਰਾਪ ਸੁਣ ਕੇ ਮੈਂ ਕੰਬ ਗਿਆ ਅਤੇ ਰਿਖੀ ਜੀ ਅੱਗੇ ਬੇਨਤੀ ਕੀਤੀ ਕਿ ਮੇਰਾ ਉੱਧਾਰ ਕਦ ਹੋਏਗਾ। ਰਿਖੀ ਜੀ ਨੇ ਦੱਸਿਆ ਕਿ ਕਈ ਬਰਸ ਬਾਅਦ ਤੂੰ ਗਜੇਂਦਰ ਦਾ ਪੈਰ ਪਾਣੀ ਵਿੱਚ ਫੜੇਗਾ। ਗਜੇਂਦਰ ਦੀ ਪੁਕਾਰ 'ਤੇ ਭਗਵਾਨ ਜੀ ਆ ਕੇ ਤੇਰੇ 'ਤੇ ਸੁਦਰਸ਼ਨ ਦਾ ਵਾਰ ਕਰਨਗੇ, ਫਿਰ ਤੇਰਾ ਉੱਧਾਰ ਹੋਏਗਾ, ਤੇਰੀ ਖਲਾਸੀ ਹੋਏਗੀ ਅਤੇ ਤੂੰ ਬੈਕੁੰਠ ਵਿੱਚ ਜਾਏਗਾ। ਇਹ ਸਭ ਭਗਵਾਨ ਜੀ ਨੂੰ ਦੱਸ ਕੇ ਉਹ ਲੋਕ ਵੱਲ ਨੂੰ ਚਲਾ ਗਿਆ। ਹਰੀ ਕਿਰਪਾ ਨਾਲ ਉਸ ਦੀ ਗਤੀ ਹੋਈ। ਗ੍ਰਹਿ ਤੋਂ ਬਾਅਦ ਗਜੇਂਦਰ ਨੇ ਵੀ ਆਪਣੇ ਪੂਰਬਲੇ ਜਨਮਾਂ ਦੀ ਕਹਾਣੀ ਸੁਣਾਈ। ਉਹ ਇੰਦਰ ਦਯਾਮਨ ਰਾਜਾ ਸੀ। ਦਿਨ ਰਾਤ ਹਰੀ ਚਰਨਾਂ ਵਿੱਚ ਬਿਰਤੀ ਜੋੜ ਕੇ ਰਾਜ ਕਰਦਾ ਸੀ। ਇੱਕ ਸਮੇਂ ਉਸ ਦੇ ਘਰ ਅਗਸਤ ਮੁਨੀ ਜੀ ਆਏ। ਦਿਨ ਰਾਤ ਹਰੀ ਚਰਨਾਂ ਵਿੱਚ ਬਿਰਤੀ ਜੋੜ ਕੇ ਬੈਠਾ ਰਾਜਾ ਉਸ ਦਿਨ ਵੀ ਹਰੀ ਦੇ ਚਰਨਾਂ ਵਿੱਚ ਬੈਠਾ ਸੀ, ਪਰ ਅਗਿਆਨਤਾ ਨਾਲ ਉਸਨੇ ਅਗਸਤ ਮੁਨੀ ਦਾ ਆਦਰ ਨਾ ਕੀਤਾ। ਮੁਨੀ ਜੀ ਨੇ ਕਿਹਾ ਕਿ ਹੇ ਰਾਜਨ, ਸ਼ਾਸਤਰ ਵਿੱਚ ਲਿਖਿਆ ਹੈ ਕਿ ਬ੍ਰਾਹਮਣ ਦਾ ਰਿਖੀਸਰ ਕਿਸੇ ਦੇ ਘਰ ਜਾਏ ਅਤੇ ਅਗਾਂਹੋਂ ਘਰ ਵਿੱਚ ਇੱਜ਼ਤ ਨਾ ਕੋਈ ਕਰੇ, ਆਦਰ ਨਾ ਕਰੇ ਤਾਂ ਉਹ ਗੁਨਾਹਗਾਰ ਹੁੰਦਾ ਹੈ। ਇਸ ਗੁਨਾਹ ਦੀ ਇਹ ਸਜ਼ਾ ਹੈ ਕਿ ਤੂੰ ਹਾਥੀ ਦਾ ਜਨਮ ਲਏਗਾ, ਹਾਥੀ ਦਾ ਜਨਮ ਭੋਗੇਗਾ। ਤੇਰਾ ਉੱਧਾਰ ਪਰਮਾਤਮਾ ਦੇ ਦਰਸ਼ਨਾਂ ਨਾਲ ਹੀ ਹੋਏਗਾ। ਇੱਕ ਗਰਾਹ ਤੇਰਾ ਪੈਰ ਫੜੇਗਾ ਅਤੇ ਪੂਰੀ ਤਰ੍ਹਾਂ ਤੈਨੂੰ ਡੁਬੋ ਦੇਗਾ। ਫਿਰ ਤੇਰੀ ਪੁਕਾਰ ਸੁਣ ਕੇ ਪਰਮਾਤਮਾ ਭਗਵਾਨ ਜੀ ਤੈਨੂੰ ਦਰਸ਼ਨ ਦੇਣਗੇ ਅਤੇ ਤੈਨੂੰ ਬਚਾਉਣਗੇ। ਪ੍ਰਭੂ ਦੇ ਦਰਸ਼ਨਾਂ ਨਾਲ ਹੀ ਤੂੰ ਧੰਨ ਹੋਏਗਾ ਅਤੇ ਪਰਲੋਕ ਵੱਲ ਨੂੰ ਜਾਏਗਾ। ਗਜੇਂਦਰ ਪਰਮਾਤਮਾ ਦੀ ਕਿਰਪਾ ਨਾਲ ਬੈਕੁੰਠ ਧਾਮ ਪਹੁੰਚ ਗਿਆ। ਭਗਵਾਨ ਨੇ ਇਸ ਕਥਾ ਵਿੱਚ ਇਹੀ ਦੱਸਿਆ ਕਿ ਹਰੀ ਨਾਮ ਦੀ ਕਿੰਨੀ ਉਸਤਤ ਹੈ, ਕਿੰਨੀ ਮਹੱਤਤਾ ਹੈ। ਭਗਵਾਨ ਜੀ ਨੇ ਇਹ ਵਰ ਦਿੱਤਾ ਕਿ ਜੋ ਵੀ ਇਸ ਕਥਾ ਨੂੰ ਪੜ੍ਹੇਗਾ ਜਾਂ ਸੁਣੇਗਾ, ਉਸ ਦੀ ਸਦਗਤ ਹੋਏਗੀ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਪ੍ਰਸੰਗ ਦੀ ਸਮਾਪਤੀ ਕੀਤੀ ਅਤੇ ਸ਼ਰਧਾਲੂਆਂ ਨੂੰ ਨਿਹਾਲ ਕੀਤਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਵਾਹਿਗੁਰੂ ਜੀ।